ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ ਪਰਵਿੰਦਰ ਸਿੰਘ।
ਪਰਵਿੰਦਰ ਸਿੰਘ ਜੀ, ਅਹ ਕਹਿੰਦੇ ਪੰਜ ਲੱਖ ਦਾ ਇਨਾਮ ਮਿਲਿਆ, ਬੰਦਾ ਜਿਹੜਾ ਉਹ ਮਿਲ ਨਹੀਂ ਰਿਹਾ।
ਹਾਂਜੀ, ਪੰਜ ਲੱਖ ਦਾ ਇਨਾਮ ਨਿਕਲਿਆ ਜੀ। ਚੌਵੀ ਤਰੀਕ ਦੀ ਗੱਲ ਹੈ, ਰਾਤੀ ਅੱਠ ਵਜੇ ਨਾਗਾਲੈਂਡ ਸਰਕਾਰ ਦਾ ਡਰਾਅ ਸੀ। ਪੰਜ ਸੌ ਰੁਪਏ ਦੀ ਟਿਕਟ ਸੀ, ਜਿਹਦਾ ਪਹਿਲਾ ਇਨਾਮ ਢਾਈ ਕਰੋੜ ਦਾ ਗਰੰਟੀਡ ਸੀਗਾ। ਉਹਦੇ ਵਿੱਚ ਇੱਕ ਇਨਾਮ ਸੀਗਾ ਜੀ ਪੰਜ ਲੱਖ ਦਾ, ਉਹ ਆਪਣੇ ਕੋਲ ਨਿਕਲਿਆ। ਸੁਲਤਾਨਪੁਰ ਵਿਖੇ ਟਿਕਟ ਵਿਕੀ ਹੋਈ ਸੀ। ਟਿਕਟ ਦਾ ਨੰਬਰ ਸੀ B nine nine four three seven nine। ਉਹਦੇ ਵਿੱਚ ਸੀਗਾ ਪੂਰੇ ਪੰਜ ਲੱਖ ਦਾ ਇਨਾਮ। ਸਾਨੂੰ ਹਫਤਾ ਹੋ ਗਿਆ ਜੀ ਬੰਦਾ ਲੱਭਦੇ ਨੂੰ, ਹਾਲੇ ਤੱਕ ਅਸੀਂ ਟਰੇਸ ਨਹੀਂ ਕਰ ਪਏ ਕਿੰਨੇ ਟਿਕਟ ਖਰੀਦੀ ਸੀ। ਰਸ਼ ਬੜਾ ਸੀ ਕਾਊਂਟਰ ਤੇ, ਨੋਟ ਕੀਤਾ ਨਹੀਂ ਗਿਆ। ਤਾਂ ਹੁਣ ਸਾਨੂੰ ਬੰਦੇ ਦੀ ਤਲਾਸ਼ ਹੈ ਜੀ, ਇਹਦਾ ਇਨਾਮ ਨਿਕਲਿਆ ਸੀ ਪੰਜ ਲੱਖ ਦਾ।
ਆਸ-ਪਾਸ ਵਾਲੇ ਕਹਿੰਦੇ ਕਿ ਇਹਨਾਂ ਨੇ ਤਾਂ ਲੱਡੂਆਂ ਦੀ ਸਾਈ ਜਿਹੜੀ ਦੇ ਦਿੱਤੀ ਸੀਗੀ।
ਲੱਡੂ ਤਾਂ ਤਿਆਰ ਰਹੇ ਜੀ, ਭੰਗੜੇ ਵੀ ਪਾਣੇ ਅਸੀਂ ਪੂਰੇ ਤਿਆਰ ਆ। ਬੰਦਾ ਤਾਂ ਲੱਭੇ ਜਿਹਦਾ ਪੰਜ ਲੱਖ ਦਾ ਇਨਾਮ ਨਿਕਲਿਆ, ਕਿਉਂਕਿ ਪੰਜ ਲੱਖ ਦਾ ਇਨਾਮ ਕੋਈ ਛੋਟੀ ਅਮਾਉਂਟ ਤਾਂ ਹੁੰਦੀ ਨਹੀਂ ਜੀ। ਇਸ ਇਨਸਾਨ ਦਾ ਦਸ ਲੱਖ ਦਾ ਇਨਾਮ ਵੀ ਨਿਕਲ ਸਕਦਾ ਸੀ। ਤਾਂ ਹੀ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਟਿਕਟ A ਤੇ B ਜ਼ਰੂਰ ਖਰੀਦਿਆ ਕਰੋ ਵੀ ਸੇਮ ਨੰਬਰ ਦੇ ਵਿੱਚ, ਕਿਉਂਕਿ ਜਿਹੜਾ ਇਨਾਮ ਹੈ ਪੰਜ ਲੱਖ ਦਾ, ਜੇ ਬੰਦਾ ਦੋਵੇਂ ਨੰਬਰ ਖਰੀਦਦਾ A ਤੇ B ਤਾਂ ਇਨਾਮ ਡਬਲ ਹੋ ਜਾਣਾ ਸੀ ਤੇ ਪੂਰੇ ਦਸ ਲੱਖ ਦਾ। ਪਰ ਉਹਨੇ ਖਰੀਦੀ ਸਿਰਫ B series ਦੇ ਵਿੱਚ ਤੇ ਜਿਹੜੀ A series ਸੀ ਉਹ ਕਿਉਂਕਿ ਕਾਊਂਟਰ ਤੇ ਨਹੀਂ ਵਿਕੀ, ਉਹ ਸਰਕਾਰ ਨੂੰ ਵਾਪਸ ਕਰ ਦਿੱਤੀ ਗਈ। ਇਸ ਕਰਕੇ ਸਿਰਫ ਪੰਜ ਲੱਖ ਦਾ ਇਨਾਮ ਬਾਹਰ ਆਇਆ ਜੀ। ਤਾਂ ਸਾਨੂੰ ਬੰਦੇ ਦੀ ਤਲਾਸ਼ ਹੈ, ਜਿਹਨੇ ਵੀ ਟਿਕਟ ਖਰੀਦੀ ਹੈ, ਨੰਬਰ ਹੈਗਾ B nine nine four three seven nine, ਉਹ ਆਪਣੀ ਟਿਕਟ ਜ਼ਰੂਰ ਚੈੱਕ ਕਰਵਾ ਲੇ। ਪੰਜ ਲੱਖ ਦਾ ਇਨਾਮ ਜਿਹਦਾ ਵੀ ਨਿਕਲਿਆ ਹੋਏਗਾ ਜੀ, ਉਹ ਇੱਕ ਵਾਰੀ ਜ਼ਰੂਰ ਚੈੱਕ ਕਰਾਏ ਟਿਕਟ ਆਪਣੀ।
ਤਾਂ ਤੁਹਾਡਾ ਫੋਨ ਨੰਬਰ ਕਿੰਨਾ? ਫੋਨ ਨੰਬਰ ਵੀ ਦੱਸ ਦਿਓ ਤਾਂ ਕਿ ਅਗਲਾ ਤੁਹਾਡੇ ਨਾਲ ਕੰਟੈਕਟ ਕਰ ਸਕੇ।
ਹਾਂਜੀ ਹਾਂਜੀ ਦੁਕਾਨ ਦਾ ਨੰਬਰ ਹੈਗਾ ਜੀ seven six two five nine two nine eight two one, ਇਹ ਨੰਬਰ ਹੈ। ਇੱਕ ਹੋਰ ਵੀ ਨੰਬਰ ਹੈਗਾ ਜੀ nine eight seven six five five nine four two two। ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਉਹ ਜੋ ਆਪਣੀ ਟਿਕਟ ਚੈੱਕ ਕਰ ਲਓ ਜੀ, ਨੰਬਰ ਹੈਗਾ ਟਿਕਟ ਦਾ nine nine four three seven nine। ਜੇਕਰ ਤੁਸੀਂ ਪਾਈ ਹੈ ਜੀ, ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰੋ ਜੀ।
ਭਾਜੀ, ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਐਨਕੇ ਏਜੰਸੀ ਫਿਰੋਜ਼ਪੁਰ ਸਿਟੀ ਤੋਂ ਪਰਵਿੰਦਰ ਸਿੰਘ।
ਪਰਵਿੰਦਰ ਸਿੰਘ ਜੀ, ਅਹ ਕਹਿੰਦੇ ਪੰਜ ਲੱਖ ਦਾ ਇਨਾਮ ਮਿਲਿਆ, ਬੰਦਾ ਜਿਹੜਾ ਉਹ ਮਿਲ ਨਹੀਂ ਰਿਹਾ।
ਹਾਂਜੀ, ਪੰਜ ਲੱਖ ਦਾ ਇਨਾਮ ਨਿਕਲਿਆ ਜੀ। ਚੌਵੀ ਤਰੀਕ ਦੀ ਗੱਲ ਹੈ, ਰਾਤੀ ਅੱਠ ਵਜੇ ਨਾਗਾਲੈਂਡ ਸਰਕਾਰ ਦਾ ਡਰਾਅ ਸੀ। ਪੰਜ ਸੌ ਰੁਪਏ ਦੀ ਟਿਕਟ ਸੀ, ਜਿਹਦਾ ਪਹਿਲਾ ਇਨਾਮ ਢਾਈ ਕਰੋੜ ਦਾ ਗਰੰਟੀਡ ਸੀਗਾ। ਉਹਦੇ ਵਿੱਚ ਇੱਕ ਇਨਾਮ ਸੀਗਾ ਜੀ ਪੰਜ ਲੱਖ ਦਾ, ਉਹ ਆਪਣੇ ਕੋਲ ਨਿਕਲਿਆ। ਸੁਲਤਾਨਪੁਰ ਵਿਖੇ ਟਿਕਟ ਵਿਕੀ ਹੋਈ ਸੀ। ਟਿਕਟ ਦਾ ਨੰਬਰ ਸੀ B nine nine four three seven nine। ਉਹਦੇ ਵਿੱਚ ਸੀਗਾ ਪੂਰੇ ਪੰਜ ਲੱਖ ਦਾ ਇਨਾਮ। ਸਾਨੂੰ ਹਫਤਾ ਹੋ ਗਿਆ ਜੀ ਬੰਦਾ ਲੱਭਦੇ ਨੂੰ, ਹਾਲੇ ਤੱਕ ਅਸੀਂ ਟਰੇਸ ਨਹੀਂ ਕਰ ਪਏ ਕਿੰਨੇ ਟਿਕਟ ਖਰੀਦੀ ਸੀ। ਰਸ਼ ਬੜਾ ਸੀ ਕਾਊਂਟਰ ਤੇ, ਨੋਟ ਕੀਤਾ ਨਹੀਂ ਗਿਆ। ਤਾਂ ਹੁਣ ਸਾਨੂੰ ਬੰਦੇ ਦੀ ਤਲਾਸ਼ ਹੈ ਜੀ, ਇਹਦਾ ਇਨਾਮ ਨਿਕਲਿਆ ਸੀ ਪੰਜ ਲੱਖ ਦਾ।
ਆਸ-ਪਾਸ ਵਾਲੇ ਕਹਿੰਦੇ ਕਿ ਇਹਨਾਂ ਨੇ ਤਾਂ ਲੱਡੂਆਂ ਦੀ ਸਾਈ ਜਿਹੜੀ ਦੇ ਦਿੱਤੀ ਸੀਗੀ।
ਲੱਡੂ ਤਾਂ ਤਿਆਰ ਰਹੇ ਜੀ, ਭੰਗੜੇ ਵੀ ਪਾਣੇ ਅਸੀਂ ਪੂਰੇ ਤਿਆਰ ਆ। ਬੰਦਾ ਤਾਂ ਲੱਭੇ ਜਿਹਦਾ ਪੰਜ ਲੱਖ ਦਾ ਇਨਾਮ ਨਿਕਲਿਆ, ਕਿਉਂਕਿ ਪੰਜ ਲੱਖ ਦਾ ਇਨਾਮ ਕੋਈ ਛੋਟੀ ਅਮਾਉਂਟ ਤਾਂ ਹੁੰਦੀ ਨਹੀਂ ਜੀ। ਇਸ ਇਨਸਾਨ ਦਾ ਦਸ ਲੱਖ ਦਾ ਇਨਾਮ ਵੀ ਨਿਕਲ ਸਕਦਾ ਸੀ। ਤਾਂ ਹੀ ਅਸੀਂ ਸਾਰਿਆਂ ਨੂੰ ਕਹਿੰਦੇ ਆ ਕਿ ਟਿਕਟ A ਤੇ B ਜ਼ਰੂਰ ਖਰੀਦਿਆ ਕਰੋ ਵੀ ਸੇਮ ਨੰਬਰ ਦੇ ਵਿੱਚ, ਕਿਉਂਕਿ ਜਿਹੜਾ ਇਨਾਮ ਹੈ ਪੰਜ ਲੱਖ ਦਾ, ਜੇ ਬੰਦਾ ਦੋਵੇਂ ਨੰਬਰ ਖਰੀਦਦਾ A ਤੇ B ਤਾਂ ਇਨਾਮ ਡਬਲ ਹੋ ਜਾਣਾ ਸੀ ਤੇ ਪੂਰੇ ਦਸ ਲੱਖ ਦਾ, ਪਰ ਉਹਨੇ ਖਰੀਦੀ ਸਿਰਫ B series ਦੇ ਵਿੱਚ ਤੇ ਜਿਹੜੀ A series ਸੀ, ਉਹ ਕਿਉਂਕਿ ਕਾਊਂਟਰ ਤੇ ਨਹੀਂ ਵਿਕੀ, ਉਹ ਸਰਕਾਰ ਨੂੰ ਵਾਪਸ ਕਰ ਦਿੱਤੀ ਗਈ। ਇਸ ਕਰਕੇ ਸਿਰਫ ਪੰਜ ਲੱਖ ਦਾ ਇਨਾਮ ਬਾਹਰ ਆਇਆ ਜੀ। ਤਾਂ ਸਾਨੂੰ ਬੰਦੇ ਦੀ ਤਲਾਸ਼ ਹੈ, ਜਿਹਨੇ ਵੀ ਟਿਕਟ ਖਰੀਦੀ ਹੈ, ਨੰਬਰ ਹੈਗਾ B nine nine four three seven nine, ਉਹ ਆਪਣੀ ਟਿਕਟ ਜ਼ਰੂਰ ਚੈੱਕ ਕਰਵਾ ਲੇ। ਪੰਜ ਲੱਖ ਦਾ ਇਨਾਮ ਜਿਹਦਾ ਵੀ ਨਿਕਲਿਆ ਹੋਏਗਾ ਜੀ, ਉਹ ਇੱਕ ਵਾਰੀ ਜ਼ਰੂਰ ਚੈੱਕ ਕਰਾਏ ਟਿਕਟ ਆਪਣੀ।
ਤਾਂ ਤੁਹਾਡਾ ਫੋਨ ਨੰਬਰ ਕਿੰਨਾ? ਫੋਨ ਨੰਬਰ ਵੀ ਦੱਸ ਦਿਓ ਤਾਂ ਕਿ ਅਗਲਾ ਤੁਹਾਡੇ ਨਾਲ ਕੰਟੈਕਟ ਕਰ ਸਕੇ।
ਹਾਂਜੀ ਹਾਂਜੀ ਦੁਕਾਨ ਦਾ ਨੰਬਰ ਹੈਗਾ ਜੀ seven six two five nine two nine eight two one, ਇਹ ਨੰਬਰ ਹੈ। ਇੱਕ ਹੋਰ ਵੀ ਨੰਬਰ ਹੈਗਾ ਜੀ nine eight seven six five five nine four two two। ਇਹਨਾਂ ਦੋਵਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਉਹ ਜੋ ਆਪਣੀ ਟਿਕਟ ਚੈੱਕ ਕਰ ਲਓ ਜੀ, ਨੰਬਰ ਹੈਗਾ ਟਿਕਟ ਦਾ nine nine four three seven nine। ਜੇਕਰ ਤੁਸੀਂ ਪਾਈ ਹੈ ਜੀ, ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰੋ ਜੀ।